ਸਾਡਾ ਮੇਨ ਜਿਹੜਾ ਫੋਕਸ ਹੈ ਉਹ ਸ਼ਬਦਾਂ ਦੇ ਸ਼ੁੱਧ ਉਚਾਰਨ ਵਾਲੇ ਪਾਸੇ ਰਹੇਗਾ, ਪਰ ਕਿਉਂਕਿ ਸ਼ੁੱਧ ਉਚਾਰਨ ਵੀ ਅਰਥਾਂ ਦੇ ਹਿਸਾਬ ਦੇ ਨਾਲ ਹੀ ਕੀਤਾ ਜਾ ਸਕਦਾ ਹੈ। ਜੇ ਅਰਥ ਦੀ ਪਹਿਚਾਣ ਹੋ ਜਾਏ, ਅਰਥ ਦੀ ਸਮਝ ਹੋ ਜਾਏ, ਫਿਰ ਸ਼ੁੱਧ ਉਚਾਰਨ ਕਰਨਾ ਸਾਡੇ ਵਾਸਤੇ ਹੋਰ ਵੀ ਸੌਖਾ ਹੋ ਜਾਂਦਾ ਹੈ। ਇਸ ਕਰਕੇ ਨਾਲ ਨਾਲ ਇਹ ਵੀ ਯਤਨ ਰਹੇਗਾ ਕਿ ਆਪਾਂ ਥੋੜ੍ਹੀ ਥੋੜ੍ਹੀ ਵਿਚਾਰ ਵੀ ਕਰਦੇ ਜਾਈਏ, ਔਖੇ ਸ਼ਬਦਾਂ ਦੇ ਅਰਥਾਂ ਨੂੰ ਵੀ ਸਮਝਦੇ ਜਾਈਏ, ਉਹਦੇ ਨਾਲ ਸਾਡੇ ਵਾਸਤੇ ਉਚਾਰਨ ਕਰਨਾ ਸੌਖਾ ਹੋਏਗਾ। ਔਰ ਸਾਧ ਸੰਗਤ, ਜਿਹੜੀ ਮਾਤਰਾ ਹੈ ਉਹ ਹਮੇਸ਼ਾ ਪੈਰ ਵਾਲੇ ਅੱਖਰ ਨੂੰ ਲੱਗਦੀ ਹੈ। ਜਿਵੇਂ ਇੱਥੇ ਸੱਸੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਹੈ, ਨਾਲ ਸੱਸੇ ਨੂੰ ਬਿਹਾਰੀ ਲੱਗੀ ਹੋਈ ਹੈ, ਤੇ ਉਹ ਜਿਹੜੀ ਬਿਹਾਰੀ ਹੈ ਉਹ ਅੱਧੇ ਰਾਰੇ ਦੇ ਉੱਪਰ ਉਚਾਰਨ ਦੇ ਵਿੱਚ ਆਏਗੀ, ਨਾ ਕਿ ਸੱਸੇ ਦੇ ਉੱਪਰ। ਇਸ ਕਰਕੇ ਇਹਨੂੰ ਸਿਰੀ ਨਹੀਂ ਕਹਿਣਾ, ਸ੍ਰੀ ਬਿਹਾਰੀ ਰਾਰੇ ਦੇ ਉੱਪਰ ਉਚਾਰਨ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦਾ ਇੱਕ ਵਾਰ ਫਿਰ ਤੋਂ ਦਾਸ ਦੇ YouTube channel ਤੇ ਸਵਾਗਤ ਹੈ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਤੋਂ ਅਸੀਂ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਾਪ ਸਾਹਿਬ ਜੀ ਦੀ ਸੰਥਿਆ ਅਤੇ ਸੰਖੇਪ ਵਿਚਾਰ ਆਰੰਭ ਕਰਨ ਜਾ ਰਹੇ ਹਾਂ। ਜੋ ਵੀ ਸੰਗਤਾਂ ਚੈਨਲ ਦੇ ਨਾਲ ਪਹਿਲਾਂ ਤੋਂ ਜੁੜੀਆਂ ਹਨ, ਉਹਨਾਂ ਸੰਗਤਾਂ ਨੂੰ ਪਤਾ ਹੈ ਕਿ ਹੁਣ ਤੱਕ ਇਸ ਚੈਨਲ ਤੇ ਅਸੀਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਅਤੇ ਸੰਖੇਪ ਵਿਚਾਰ ਸਾਂਝੇ ਕਰ ਰਹੇ ਸੀ, ਜੋ ਕਿ ਪਿਛਲੀਆਂ ਵੀਡੀਓਜ਼ ਦੇ ਵਿੱਚ ਜਪਜੀ ਸਾਹਿਬ ਜੀ ਦੀ ਪਾਵਨ ਸੰਥਿਆ ਦੀ ਵਿਚਾਰ ਮੁਕੰਮਲ ਹੋ ਚੁੱਕੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਮਿਹਰ ਕਿਰਪਾਲਤਾ ਹੋਈ ਕਿ ਗੁਰੂ ਸਾਹਿਬ ਜੀ ਨੇ ਇੰਨੀ ਹਿੰਮਤ ਬਖਸ਼ਿਸ਼ ਕੀਤੀ, ਬਲ ਬਖਸ਼ਿਸ਼ ਕੀਤਾ ਕਿ ਅਸੀਂ ਉਹਨਾਂ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਨੂੰ ਵਿਚਾਰਿਆ ਹੈ। ਸੋ ਆਓ, ਆਪ ਸਰਬੱਤ ਸੰਗਤ ਜਾਣਦੇ ਹੀ ਹੋ ਕਿ ਅਸੀਂ ਜੋ ਨਿਤਨੇਮ ਕਰਦੇ ਹਾਂ ਉਹਦੇ ਵਿੱਚ ਜਪਜੀ ਸਾਹਿਬ ਤੋਂ ਬਾਅਦ ਦੂਜੇ ਨੰਬਰ ਤੇ ਬਾਣੀ ਆਉਂਦੀ ਹੈ ਜਾਪ ਸਾਹਿਬ, ਅਤੇ ਨਾਲ ਹੀ ਜਦੋਂ ਪੰਜ ਪਿਆਰੇ ਸਾਹਿਬਾਨ ਖੰਡੇ ਬਾਟੇ ਦੀ ਪਹੁਲ ਦਿੰਦੇ ਹਨ, ਉਸ ਵੇਲੇ ਵੀ ਜਪਜੀ ਸਾਹਿਬ ਜੀ ਤੋਂ ਬਾਅਦ ਦੂਸਰੇ ਨੰਬਰ ਤੇ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕੀਤਾ ਜਾਂਦਾ ਹੈ। ਬਹੁਤ ਸਾਰੀਆਂ ਸੰਗਤਾਂ ਜੋ ਨਿਤਨੇਮ ਕਰਦੀਆਂ ਨੇ ਜਾਂ ਜਿਨ੍ਹਾਂ ਦੇ ਮਨ ਵਿੱਚ ਨਿਤਨੇਮ ਕਰਨ ਦੀ ਭਾਵਨਾ ਤਾਂ ਹੁੰਦੀ ਹੈ, ਪਰ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦਾ ਉਚਾਰਨ ਕਰਨ ਲੱਗਿਆਂ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਇਸੇ ਕਾਰਨ ਕਰਕੇ ਜਾਪ ਸਾਹਿਬ ਜੀ ਦਾ ਪਾਠ ਕਰਨਾ ਛੱਡ ਵੀ ਦਿੰਦੇ ਨੇ ਕਿ ਸਾਡੇ ਕੋਲੋਂ ਇਸ ਬਾਣੀ ਦਾ ਪਾਠ ਨਹੀਂ ਕੀਤਾ ਜਾ ਰਿਹਾ, ਉਚਾਰਨ ਕਰਨਾ ਔਖਾ ਲੱਗਦਾ ਹੈ। ਸਾਧ ਸੰਗਤ ਜੀ, ਦਰਅਸਲ ਜੇ ਸਾਨੂੰ ਪਾਠ ਕਰਨਾ ਔਖਾ ਲੱਗਦਾ ਹੈ, ਇਹਦਾ ਭਾਵ ਅਰਥ ਇਹ ਨਹੀਂ ਹੈ ਕਿ ਬਾਣੀ ਔਖੀ ਹੈ। ਅਸਲ ਵਿੱਚ ਅਸੀਂ ਅਭਿਆਸ ਨਹੀਂ ਕਰ ਰਹੇ।
ਜਿਸ ਵੀ ਚੀਜ਼ ਦਾ ਅਸੀਂ ਅਭਿਆਸ ਕਰਦੇ ਹਾਂ, ਉਹ ਸਾਡੇ ਵਾਸਤੇ ਉਚਾਰਨ ਕਰਨਾ ਸੌਖਾ ਹੋ ਜਾਂਦਾ ਹੈ। ਜਿਹੜੀ ਚੀਜ਼ ਦਾ ਅਸੀਂ ਅਭਿਆਸ ਨਾ ਕੀਤਾ ਹੋਵੇ, ਉਹ ਚੀਜ਼ ਸਾਨੂੰ ਔਖੀ ਲੱਗਦੀ ਹੈ। ਮੰਨ ਲਓ ਦੁਨਿਆਵੀ ਤੌਰ ਤੇ ਵੀ ਜਿਹੜੇ ਕੰਮ ਦਾ ਆਪਾਂ ਅਭਿਆਸ ਕਰਦੇ ਰਹੀਏ, ਹੁਣ ਮੰਨ ਲਓ ਡਰਾਈਵਿੰਗ ਸਿੱਖਣੀ ਹੈ ਅਸੀਂ, ਤੇ ਸ਼ੁਰੂਆਤ ਵਿੱਚ ਬੜਾ ਔਖਾ ਲੱਗਦਾ ਹੈ, ਉਦੋਂ ਸਮਝ ਨਹੀਂ ਆਉਂਦੀ ਐਕਸੀਲੇਟਰ ਕਿਹੜਾ ਹੈ, ਬ੍ਰੇਕਾਂ ਕਿਹੜੀਆਂ ਨੇ, ਤਾਂ ਉਸ ਵੇਲੇ ਬੜਾ ਮੁਸ਼ਕਲ ਗੱਲ ਮਹਿਸੂਸ ਹੁੰਦੀ ਹੈ। ਪਰ ਜਦੋਂ ਕੋਈ ਡਰਾਈਵਿੰਗ ਕਰਨ ਲੱਗ ਪੈਂਦਾ ਹੈ, ਹੌਲੀ ਹੌਲੀ ਅਭਿਆਸੀ ਹੋ ਜਾਂਦਾ ਹੈ, ਉਹਦੇ ਤੋਂ ਬਾਅਦ ਉਹਦੇ ਵਾਸਤੇ ਡਰਾਈਵਿੰਗ ਕਰਨੀ ਆਪਣੇ ਆਪ ਹੀ ਸੌਖੀ ਹੋ ਜਾਂਦੀ ਹੈ। ਇਹ ਸਿਰਫ ਆਪਾਂ ਇੱਕ ਉਦਾਹਰਨ ਲਈ ਇਹ ਗੱਲ ਸਮਝਣ ਵਾਸਤੇ, ਬਾਕੀ ਖੇਤਰਾਂ ਵਿੱਚ ਵੀ ਇਹ ਗੱਲ ਢੁਕਦੀ ਹੈ। ਜਿਹੜੀ ਚੀਜ਼ ਦਾ ਅਸੀਂ ਅਭਿਆਸ ਕਰਨ ਲੱਗ ਪੈਂਦੇ ਹਾਂ, ਉਹ ਸਾਡੇ ਵਾਸਤੇ ਸੌਖੀ ਹੋ ਜਾਂਦੀ ਹੈ। gurbani ਨੂੰ ਪੜ੍ਹਨਾ ਕਿਉਂਕਿ ਅਸੀਂ ਅਭਿਆਸ ਨਹੀਂ ਕੀਤਾ ਹੋਇਆ, ਸਾਡਾ ਧਿਆਨ ਨਹੀਂ ਉਧਰਲੇ ਪਾਸੇ, ਇਸ ਕਾਰਨ ਕਰਕੇ ਸਾਨੂੰ ਉਹ ਫਿਰ ਔਖੀ ਲੱਗਦੀ ਹੈ। ਜਦੋਂ ਅਸੀਂ ਹੌਲੀ-ਹੌਲੀ ਪਾਠ ਕਰਨਾ ਸ਼ੁਰੂ ਕਰ ਦਿੱਤਾ, ਸ਼ਬਦਾਂ ਦਾ ਉਚਾਰਨ ਕਰਨਾ ਸਿੱਖ ਲਿਆ, ਸਾਧ ਸੰਗਤ ਫਿਰ ਸਾਨੂੰ ਔਖਾ ਨਹੀਂ ਲੱਗੇਗਾ, ਫਿਰ ਸਾਨੂੰ ਉਹ ਬੜਾ ਸੌਖਾ ਲੱਗੇਗਾ। ਸੋ ਆਓ ਆਪਾਂ ਅੱਜ ਤੋਂ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਨੂੰ ਆਰੰਭ ਕਰੀਏ। ਸਾਡਾ ਮੇਨ ਜਿਹੜਾ ਫੋਕਸ ਹੈ ਉਹ ਸ਼ਬਦਾਂ ਦੇ ਸ਼ੁੱਧ ਉਚਾਰਨ ਵਾਲੇ ਪਾਸੇ ਰਹੇਗਾ, ਪਰ ਕਿਉਂਕਿ ਸ਼ੁੱਧ ਉਚਾਰਨ ਵੀ ਅਰਥਾਂ ਦੇ ਹਿਸਾਬ ਦੇ ਨਾਲ ਹੀ ਕੀਤਾ ਜਾ ਸਕਦਾ ਹੈ। ਜੇ ਅਰਥ ਦੀ ਪਹਿਚਾਣ ਹੋ ਜਾਏ, ਅਰਥ ਦੀ ਸਮਝ ਹੋ ਜਾਏ, ਫਿਰ ਸ਼ੁੱਧ ਉਚਾਰਨ ਕਰਨਾ ਸਾਡੇ ਵਾਸਤੇ ਹੋਰ ਵੀ ਸੌਖਾ ਹੋ ਜਾਂਦਾ ਹੈ। ਇਸ ਕਰਕੇ ਨਾਲ ਨਾਲ ਇਹ ਵੀ ਯਤਨ ਰਹੇਗਾ ਕਿ ਆਪਾਂ ਥੋੜ੍ਹੀ ਥੋੜ੍ਹੀ ਵਿਚਾਰ ਵੀ ਕਰਦੇ ਜਾਈਏ, ਔਖੇ ਸ਼ਬਦਾਂ ਦੇ ਅਰਥਾਂ ਨੂੰ ਵੀ ਸਮਝਦੇ ਜਾਈਏ, ਉਹਦੇ ਨਾਲ ਸਾਡੇ ਵਾਸਤੇ ਉਚਾਰਨ ਕਰਨਾ ਸੌਖਾ ਹੋਏਗਾ। ਗੁਰੂ ਪਾਤਸ਼ਾਹ ਜੀ ਦੇ ਬਚਨ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਦੀ ਆਰੰਭਤਾ ਕਰ ਰਹੇ ਨੇ। ਇੱਕ ਓੰਕਾਰ, ਜਿਵੇਂ ਕਿ ਆਪਾਂ ਜਪਜੀ ਸਾਹਿਬ ਜੀ ਦੀ ਵਿਚਾਰ ਜਦੋਂ ਆਰੰਭ ਕੀਤੀ ਸੀ ਤੇ ਸਮਝਿਆ ਸੀ ਕਿ ਉਚਾਰਨ ਆਪਾਂ ਕਰਨਾ ਹੈ ਇੱਕ ਓੰਕਾਰ, ਇਹਨੂੰ ਪੜ੍ਹਨਾ ਹੈ ਸਾਧ ਸੰਗਤ ਓੰਕਾਰ। ਓੰਕਾਰ, ਊੜੇ ਦੇ ਉੱਪਰਲੇ ਪਾਸੇ ਹੋੜਾ ਲੱਗਾ ਹੋਇਆ ਹੈ ਤੇ ਉਹਦੇ ਤੋਂ ਬਾਅਦ ਐੜੇ ਉੱਪਰ ਟਿੱਪੀ, ਕੱਕੇ ਨੂੰ ਕੰਨਾ ਤੇ ਰਾਰੇ ਦਾ ਉਚਾਰਨ ਓੰਕਾਰ। ਬਹੁਤ ਸਾਰੀਆਂ ਸੰਗਤਾਂ ਇਹਨੂੰ ਏਕਮਕਾਰ ਪੜ੍ਹ ਜਾਂਦੀਆਂ ਨੇ ਜਾਂ ਹੋਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਹਦਾ ਉਚਾਰਨ ਕਰ ਦਿੱਤਾ ਜਾਂਦਾ ਹੈ, ਪਰ ਨਹੀਂ, ਇਹਦਾ ਸਹੀ ਉਚਾਰਨ ਆਪਾਂ ਕਰਨਾ ਹੈ ਇੱਕ ਓੰਕਾਰ, ਜਿਹਦਾ ਅਰਥ ਬਣਦਾ ਹੈ ਵਾਹਿਗੁਰੂ ਪਰਮਾਤਮਾ ਜੀ ਇੱਕ ਨੇ। ਇੱਕ ਦਾ ਅਰਥ ਹੋ ਗਿਆ ਇੱਕ, ਜਿਹਦੇ ਵਰਗਾ ਕੋਈ ਹੋਰ ਨਹੀਂ। ਓੰਕਾਰ ਦਾ ਭਾਵ ਬਣਿਆ ਜਿਹੜਾ ਸਾਰੀ ਕਾਇਨਾਤ ਵਿੱਚ ਇੱਕ ਰਸ ਵਸਿਆ ਹੋਇਆ ਹੈ, ਵੱਡਿਆਂ ਛੋਟਿਆਂ ਉੱਚਿਆਂ ਨੀਵਿਆਂ ਦੇ ਵਿੱਚ, ਸਾਰਿਆਂ ਦੇ ਵਿੱਚ, ਹਰ ਜ਼ਰਰੇ ਹਰ ਕਿਣਕੇ ਦੇ ਵਿੱਚ ਉਹਦੀ ਹੋਂਦ ਮੌਜੂਦ ਹੈ। ਇੱਕ ਓੰਕਾਰ, ਉਹ ਇੱਕ ਹੈ, ਸਰਵ ਵਿਆਪਕ ਹੈ। ਉਸ ਤੋਂ ਬਾਅਦ ਵਚਨ ਨੇ ਸਤ ਗੁਰ ਪ੍ਰਸਾਦ।
ਉਹ ਇੱਕ ਓੰਕਾਰ ਕੈਸਾ ਹੈ? ਹਜ਼ੂਰ ਕਹਿੰਦੇ ਨੇ ਉਹ ਇੱਕ ਓੰਕਾਰ ਸਤ ਹੈ। ਸਤ ਦਾ ਅਰਥ ਹੋ ਗਿਆ ਸੱਚਾ, ਹਮੇਸ਼ਾ ਰਹਿਣ ਵਾਲਾ, ਜਿਸ ਨੇ ਕਦੇ ਵੀ ਖਤਮ ਨਹੀਂ ਹੋਣਾ ਹੈ। ਨਾਲ ਬਚਨ ਨੇ ਗੁਰਪ੍ਰਸਾਦ। ਗੁਰਪ੍ਰਸਾਦ, ਪ੍ਰਸ਼ਾਦ ਉਚਾਰਨ ਨਹੀਂ ਕਰਨਾ ਸਾਧ ਸੰਗਤ, ਸੱਸੇ ਪੈਰ ਬਿੰਦੀ ਸਹਿਤ ਨਹੀਂ ਪੜਨਾ, ਬਿੰਦੀ ਤੋਂ ਬਿਨਾ ਪੜਨਾ ਹੈ। ਪ੍ਰਸ਼ਾਦ ਦਾ ਅਰਥ ਬਣਦਾ ਹੈ ਕੜਾਹ ਪ੍ਰਸ਼ਾਦ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਪ੍ਰਸ਼ਾਦ ਲੈਂਦੇ ਹਾਂ ਉਸ ਅਰਥ ਵਿੱਚ ਹੋ ਜਾਂਦਾ ਹੈ। ਇੱਥੇ ਪੜਨਾ ਹੈ ਪ੍ਰਸਾਦ, ਪੱਪੇ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੈ ਤੇ ਉਹਨੂੰ ਆਪਾਂ ਅੱਧੇ ਦੇ ਹਿਸਾਬ ਦੇ ਨਾਲ ਹੀ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਵਾਹਿਗੁਰੂ ਜੀ ਇੱਕ ਨੇ, ਸੱਚੇ ਨੇ, ਸਰਵ ਵਿਆਪਕ ਨੇ, ਤੇ ਉਹਨਾਂ ਦੀ ਪ੍ਰਾਪਤੀ ਕਿਸ ਢੰਗ ਦੇ ਨਾਲ ਹੁੰਦੀ ਹੈ? ਗੁਰ ਪ੍ਰਸਾਦ, ਗੁਰੂ ਜੀ ਦੀ ਕਿਰਪਾ ਦੇ ਨਾਲ, ਸਤਿਗੁਰੂ ਦੇ ਉਪਦੇਸ਼ਾਂ ਦੇ ਰਾਹੀਂ ਜਦੋਂ ਕੋਈ ਗੁਰੂ ਦੀ ਸਿੱਖਿਆ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ ਤੇ ਫਿਰ ਉਸ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ, ਉਹਦੀ ਸਮਝ ਪੈਂਦੀ ਹੈ। ਉਹਦੇ ਤੋਂ ਬਾਅਦ ਬਚਨ ਹੈ ਜਾਪ। ਜਾਪ ਇਸ ਪਾਵਨ ਬਾਣੀ ਦਾ ਨਾਮ ਹੈ। ਜਿਵੇਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਨਾਮ ਹੈ ਜਪ। ਅਸੀਂ ਸਤਿਕਾਰ ਦੇ ਨਾਲ ਜਦੋਂ ਉਂਝ ਨਾਮ ਲੈਂਦੇ ਹਾਂ ਬਾਣੀ ਦਾ, ਆਪਾਂ ਕਹਿ ਦਿੰਦੇ ਹਾਂ ਜਪਜੀ ਸਾਹਿਬ। ਇਸੇ ਤਰ੍ਹਾਂ ਮਹਾਰਾਜ ਜੀ ਨੇ ਬਾਣੀ ਵਿੱਚ ਸੁਖਮਨੀ ਸਾਹਿਬ ਦਾ ਨਾਮ ਦਿੱਤਾ ਹੋਇਆ ਸੁਖਮਨੀ, ਗੌੜੀ ਸੁਖਮਨੀ, ਰਾਗ ਗੌੜੀ ਹੈ ਤੇ ਸੁਖਮਨੀ ਬਾਣੀ ਦਾ ਨਾਮ ਹੈ। ਉਂਝ ਆਪਾਂ ਜਦੋਂ ਨਾਮ ਲੈਂਦੇ ਹਾਂ ਤੇ ਸਤਿਕਾਰ ਸਹਿਤ ਬੋਲਦੇ ਹਾਂ ਸੁਖਮਨੀ ਸਾਹਿਬ। ਇਸੇ ਤਰ੍ਹਾਂ ਰਾਮਕਲੀ ਮਹੱਲਾ ਤੀਜਾ ਆਨੰਦ, ਬਾਣੀ ਦਾ ਨਾਮ ਗੁਰੂ ਸਾਹਿਬ ਨੇ ਦਿੱਤਾ ਹੈ ਆਨੰਦ। ਆਪਾਂ ਸਤਿਕਾਰ ਕਰਦੇ ਹਾਂ ਜਦੋਂ ਆਮ ਬੋਲੀ ਵਿੱਚ ਨਾਮ ਲੈਂਦੇ ਹਾਂ ਤੇ ਆਨੰਦ ਸਾਹਿਬ ਕਹਿੰਦੇ ਹਾਂ। ਇਸੇ ਤਰੀਕੇ ਦੇ ਨਾਲ ਇੱਥੇ ਬਾਣੀ ਦਾ ਨਾਮ ਹੈ ਜਾਪ। ਆਪਾਂ ਜਦੋਂ ਉਂਝ ਗੱਲਬਾਤ ਵਿੱਚ ਨਾਮ ਲੈਂਦੇ ਹਾਂ ਤੇ ਜਾਪ ਸਾਹਿਬ ਕਹਿੰਦੇ ਹਾਂ, ਤੇ ਗੁਰੂ ਸਾਹਿਬ ਨੇ ਇੱਥੇ ਬਾਣੀ ਦਾ ਨਾਮ ਦਿੱਤਾ ਹੋਇਆ ਜੀ ਜਾਪ। ਉਹਦੇ ਤੋਂ ਬਾਅਦ ਬਚਨ ਨੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਹੁਣ ਇਹਨੂੰ ਸਾਧ ਸੰਗਤ ਆਪਾਂ ਪੂਰੇ ਰੂਪ ਦੇ ਵਿੱਚ ਸ੍ਰੀ ਨਹੀਂ ਕਹਿਣਾ, ਕਿਉਂਕਿ ਪੈਰ ਦੇ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ ਤੇ ਉਹਨੂੰ ਅੱਧੇ ਦੇ ਹਿਸਾਬ ਦੇ ਨਾਲ ਹੀ ਆਪਾਂ ਉਚਾਰਨ ਕਰਾਂਗੇ। ਔਰ ਸਾਧ ਸੰਗਤ ਜਿਹੜੀ ਮਾਤਰਾ ਹੈ ਉਹ ਹਮੇਸ਼ਾ ਪੈਰ ਵਾਲੇ ਅੱਖਰ ਨੂੰ ਲੱਗਦੀ ਹੈ। ਜਿਵੇਂ ਇੱਥੇ ਸੱਸੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਹੈ, ਨਾਲ ਸੱਸੇ ਨੂੰ ਬਿਹਾਰੀ ਲੱਗੀ ਹੋਈ ਹੈ, ਤੇ ਉਹ ਜਿਹੜੀ ਬਿਹਾਰੀ ਹੈ ਉਹ ਅੱਧੇ ਰਾਰੇ ਦੇ ਉੱਪਰ ਉਚਾਰਨ ਦੇ ਵਿੱਚ ਆਏਗੀ, ਨਾ ਕਿ ਸੱਸੇ ਦੇ ਉੱਪਰ। ਇਸ ਕਰਕੇ ਇਹਨੂੰ ਸਿਰੀ ਨਹੀਂ ਕਹਿਣਾ, ਸ੍ਰੀ ਬਿਹਾਰੀ ਰਾਰੇ ਦੇ ਉੱਪਰ ਉਚਾਰਨ ਹੋਏਗੀ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਪਾਤਸ਼ਾਹੀ ਦਸਵੀਂ ਲਿਖਿਆ ਹੋਇਆ ਹੈ ਏਕਾ ਪਾ ਕੇ ਤੇ ਸਿਫਰ ਪਾ ਕੇ। ਇਹਨੂੰ ਆਪਾਂ ਦਸ ਨਹੀਂ ਪੜ੍ਹਨਾ, ਦਸਵੀਂ ਪੜ੍ਹਨਾ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਉਹਦੇ ਤੋਂ ਬਾਅਦ ਜਾਪ ਸਾਹਿਬ ਬਾਣੀ ਦੇ ਪਹਿਲੇ ਛੰਦ ਦੀ ਸ਼ੁਰੂਆਤ ਹੁੰਦੀ ਹੈ, ਜਿਹਦਾ ਨਾਮ ਹੈ ਛਪੈ ਛੰਦ। ਉਚਾਰਨ ਕਰਨਾ ਹੈ ਛਪੈ ਛੰਦ। ਪੱਪੇ ਦੇ ਉੱਪਰ ਦੋ ਲਾਵਾਂ ਲੱਗੀਆਂ ਨੇ ਤੇ ਦੋ ਲਾਵਾਂ ਦਾ ਹੀ ਉਚਾਰਨ ਹੋਏਗਾ। ਵਿਦਵਾਨਾਂ ਦਾ ਮੰਨਣਾ ਹੈ ਛਪੈ ਛੰਦ ਦਾ ਅਰਥ ਹੈ ਉਹ ਛੰਦ ਜਿਹਦੇ ਵਿੱਚ ਛੇ ਤੁਕਾਂ ਹੋਣ। ਛੇ ਤੁਕਾਂ ਵਾਲਾ ਛੰਦ ਉਹਨੂੰ ਕਹਿੰਦੇ ਨੇ ਛਪੈ ਛੰਦ, ਜਿਹਦੇ ਵਿੱਚ ਬਚਨ ਨੇ ਛਪੈ ਛੰਦ ਤਉ ਪ੍ਰਸਾਦ, ਤੱਤਾ ਤੇ ਪੈਰ ਦੇ ਵਿੱਚ ਅੱਧਾ ਵਵਾ ਪਿਆ ਹੋਇਆ ਹੈ ਤੇ ਇਹਨੂੰ ਆਪਾਂ ਪੂਰਾ ਨਹੀਂ ਪੜ੍ਹਨਾ, ਤਵ ਨਹੀਂ ਕਹਿਣਾ। ਅੱਗੇ ਚੱਲ ਕੇ ਪੂਰੇ ਵਾਲਾ ਤਵ ਵੀ ਆਏਗਾ, ਤੱਤਾ ਤੇ ਵਵਾ ਪੂਰਾ ਵੀ ਲੱਗਾ ਆਏਗਾ। ਜਿਹੜੀ ਜਗ੍ਹਾ ਤੇ ਵਵਾ ਪੂਰਾ ਹੋਏਗਾ ਉੱਥੇ ਆਪਾਂ ਪੂਰਾ ਉਚਾਰਨ ਕਰਾਂਗੇ ਤਵ, ਪਰ ਇੱਥੇ ਕਿਉਂਕਿ ਅੱਧਾ ਲੱਗਾ ਹੋਇਆ ਹੈ ਤੇ ਆਪਾਂ ਉਹਦੇ ਹਿਸਾਬ ਦੇ ਨਾਲ ਪੜਾਂਗੇ ਤਉ ਪ੍ਰਸਾਦ, ਉਹਨੂੰ ਹਲਕਾ ਕਰਕੇ ਪੜਾਂਗੇ। ਛਪੈ ਛੰਦ ਤਉ ਪ੍ਰਸਾਦ। ਉਹਦੇ ਤੋਂ ਬਾਅਦ ਮਹਾਰਾਜ ਜੀ ਉਚਾਰਦੇ ਨੇ ਚੱਕਰ ਚਿਹਨ ਅਰ ਬਰਨ ਜ਼ਾਤ ਅਰ ਪਾਤ ਨਹਿਨ ਜਿਹ। ਚੱਕਰ ਚਿਹਨ ਅਰ ਬਰਨ ਜ਼ਾਤ ਅਰ ਪਾਤ ਨਹਿਨ ਜਿਹ। ਇੱਥੇ ਵਾਹਿਗੁਰੂ ਪਰਮਾਤਮਾ ਜੀ ਦੀ ਹਸਤੀ ਬਾਰੇ ਦੱਸਿਆ ਜਾ ਰਿਹਾ ਹੈ ਕਿ ਪਰਮਾਤਮਾ ਕੋਈ ਸਰੀਰ ਨਹੀਂ ਹੈ। ਮਨੁੱਖ ਇਉਂ ਨਾ ਮੰਨ ਕੇ ਬਹਿ ਜਾਏ ਪਰਮਾਤਮਾ ਕੋਈ ਸਰੀਰ ਹੈ, ਸ਼ਾਇਦ ਕੋਈ ਬੁੱਤ ਹੈ, ਕੋਈ ਮੂਰਤ ਹੈ, ਉਹ ਇੰਜ ਨਹੀਂ ਹੈ। ਵਾਹਿਗੁਰੂ ਪਰਮਾਤਮਾ ਦਾ ਕੋਈ ਚਿੰਨ੍ਹ ਚੱਕਰ ਨਹੀਂ। ਅਸੀਂ ਆਪਣੇ ਮਨੁੱਖਾ ਸਰੀਰ ਵਾਲੇ ਪਾਸੇ ਵੇਖੀਏ ਤੇ ਸਾਡੇ ਸਰੀਰ ਦੇ ਚੱਕਰ ਵੀ ਨੇ। ਹੱਥਾਂ ਵਾਲੇ ਪਾਸੇ ਆਪਾਂ ਨਿਗਾਹ ਮਾਰੀ, ਹੱਥਾਂ ਦੀਆਂ ਲਕੀਰਾਂ ਨਜ਼ਰ ਆਉਂਦੀਆਂ ਨੇ। ਸਾਡੇ ਸਥੂਲ ਹੱਥ ਨੇ ਤੇ ਹੱਥਾਂ ਦੇ ਉੱਪਰ ਬਣੇ ਹੋਏ ਚੱਕਰ ਵੀ ਨਜ਼ਰ ਆਉਣਗੇ। ਸਰੀਰ ਦਾ ਕੋਈ ਨਾ ਕੋਈ ਚਿੰਨ੍ਹ ਵੀ ਨਜ਼ਰ ਆਏਗਾ। ਕਈ ਵਾਰੀ ਕਿਸੇ ਬੰਦੇ ਦੀ ਆਪਾਂ ਪਹਿਚਾਣ ਦੱਸਦੇ ਹਾਂ ਵੀ ਫਲਾਣਾ ਬੰਦਾ ਜਿਹੜਾ ਗੁੰਮ ਹੋਇਆ ਹੈ, ਕੋਈ ਗੁੰਮਸ਼ੁਦਾ ਹੋ ਜਾਏ, ਗੁੰਮਸ਼ੁਦਾ ਦੀ ਤਲਾਸ਼ ਵਾਸਤੇ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਕਿਹਾ ਜਾਂਦਾ ਹੈ ਫਲਾਣੇ ਬੰਦੇ ਦੇ ਹੱਥ ਦੇ ਉੱਪਰ ਆਹ ਨਿਸ਼ਾਨ ਹੈ, ਜਿਹੜਾ ਗਵਾਚਿਆ ਹੈ ਉਹਦੇ ਮੱਥੇ ਦੇ ਉੱਪਰ ਆਹ ਨਿਸ਼ਾਨ ਹੈ, ਉਹਦੀ ਬਾਂਹ ਦੇ ਉੱਪਰ ਆਹ ਨਿਸ਼ਾਨ। ਪਰ ਵਾਹਿਗੁਰੂ ਜੀ ਦਾ ਤੇ ਸਰੀਰ ਹੀ ਕੋਈ ਨਹੀਂ, ਇਸ ਕਾਰਨ ਕਰਕੇ ਉੱਥੇ ਕੋਈ ਚਿੰਨ੍ਹ ਵੀ ਨਹੀਂ। ਚੱਕਰ ਚਿਹਨ ਅਰ ਬਰਨ ਜ਼ਾਤ ਅਰ ਪਾਤ ਨਹਿਨ ਜਿਹ। ਵਰਨ ਪਰਮਾਤਮਾ ਦਾ ਕੋਈ ਵਰਨ ਵੀ ਨਹੀਂ। ਲੋਕਾਂ ਨੇ ਵਰਨ ਵੰਡ ਕੀਤੀ ਸੀ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਕਿ ਆ ਬ੍ਰਾਹਮਣ ਜਾਤੀ ਵਿੱਚੋਂ ਹੈ, ਆ ਖੱਤਰੀ ਹੈ, ਆ ਵੈਸ਼, ਆ ਸ਼ੂਦਰ। ਪਰ ਗੁਰੂ ਸਾਹਿਬ ਜੀ ਫਰਮਾਉਂਦੇ ਨੇ ਪਰਮਾਤਮਾ ਦਾ ਕੋਈ ਵਰਨ ਨਹੀਂ, ਜਿਹਨੇ ਜਨਮ ਹੀ ਨਹੀਂ ਲਿਆ ਉਹਦਾ ਵਰਨ ਵੀ ਨਹੀਂ ਕਿਹਾ ਜਾ ਸਕਦਾ।
ਫਿਰ ਬਚਨ ਫਰਮਾਉਂਦੇ ਨੇ, ਚੱਕਰ ਚਿਹਨ ਅਰ ਬਰਨ, ਬਰਨ ਸ਼ਬਦ ਤੇ ਵਿਸ਼ਰਾਮ ਆਏਗਾ। ਜ਼ਾਤ ਅਰ ਪਾਤ ਨਹਿਨ ਜਿਹ, ਉਹਦੀ ਕੋਈ ਜ਼ਾਤ ਨਹੀਂ, ਕੋਈ ਪਾਤ ਨਹੀਂ। ਇਨਸਾਨ ਬਾਰੇ ਕਿਹਾ ਜਾਂਦਾ ਫਲਾਣੀ ਜਾਤ ਵਿੱਚ ਉਹਦੀ ਫਲਾਨੀ ਕੁੱਲ ਹੈ, ਫਲਾਣੀ ਗੋਤ ਹੈ। ਪਰਮਾਤਮਾ ਦੀ ਕੋਈ ਜਾਤ ਪਾਤ ਨਹੀਂ। ਜ਼ਾਤ ਅਰ ਪਾਤ ਨਹਿਨ ਜਿਹ, ਜਿਸ ਦੀ ਕੋਈ ਜਾਤ ਪਾਤ ਨਹੀਂ, ਜਿਸ ਵਾਹਿਗੁਰੂ ਜੀ ਦੀ ਕੋਈ ਕੁੱਲ ਨਹੀਂ। ਜਿਹ ਜੱਜੇ ਦੀ ਸਿਹਾਰੀ ਦੇ ਉੱਪਰਲੇ ਪਾਸੇ ਬਿੰਦੀ ਸਹਿਤ ਇਹਦਾ ਉਚਾਰਨ ਹੋਏਗਾ। ਉਸ ਤੋਂ ਅਗਲੀ ਤੁਕ ਵਿੱਚ ਬਚਨ ਨੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਿਹ। ਰੂਪ ਰੰਗ ਅਰ ਰੇਖ ਭੇਖ, ਉਸ ਪਰਮਾਤਮਾ ਦਾ ਕੋਈ ਰੂਪ ਰੰਗ ਨਹੀਂ ਦੱਸਿਆ ਜਾ ਸਕਦਾ। ਜਿਹਦਾ ਸਰੀਰ ਹੀ ਕੋਈ ਨਹੀਂ ਸਾਧ ਸੰਗਤ, ਉਹਦਾ ਆਪਾਂ ਕੀ ਰੂਪ ਰੰਗ ਦੱਸਾਂਗੇ? ਪਰਮਾਤਮਾ ਦਾ ਰੂਪ ਕੈਸਾ ਹੈ, ਉਹਦਾ ਰੰਗ ਕਿਸ ਪ੍ਰਕਾਰ ਦਾ ਹੈ। ਉਸ ਵਾਹਿਗੁਰੂ ਪਰਮਾਤਮਾ ਦੇ ਸਰੀਰ ਦਾ ਕੋਈ ਨਿਸ਼ਾਨ, ਰੇਖ ਦਾ ਅਰਥ ਵੀ ਵਿਦਵਾਨਾਂ ਨੇ ਕੀਤਾ, ਕੋਈ ਲਕੀਰ ਸਰੀਰ ਤੇ ਖਿੱਚਿਆ ਹੋਇਆ ਕੋਈ ਨਿਸ਼ਾਨ, ਤੇ ਉਹਦਾ ਕੋਈ ਭੇਖ ਵੀ ਨਹੀਂ ਆਪਾਂ ਦੱਸ ਸਕਦੇ। ਇੱਥੇ ਸੰਸਾਰ ਤੇ ਤੁਰੇ ਫਿਰਦੇ ਬੰਦਿਆਂ ਦਾ ਕਹਿ ਸਕਦੇ ਹਾਂ ਫਲਾਣੇ ਬੰਦੇ ਨੇ ਆਹ ਲਿਬਾਸ ਪਹਿਨਿਆ ਹੈ, ਫਲਾਣੇ ਨੇ ਆਹ ਭੇਖ ਧਾਰਨ ਕੀਤਾ ਹੈ। ਵਾਹਿਗੁਰੂ ਜੀ ਦਾ ਕੋਈ ਸਰੀਰ ਹੀ ਨਹੀਂ ਤੇ ਭੇਖ ਵੀ ਨਹੀਂ ਹੈ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਿਹ, ਕੋਈ ਨਹੀਂ ਕਹਿ ਸਕਦਾ ਉਹ ਕਿਵੇਂ ਦਾ ਹੈ, ਕੋਈ ਨਹੀਂ ਦੱਸ ਸਕਦਾ ਉਹਦਾ ਰੂਪ, ਉਹਦਾ ਰੰਗ, ਉਹਦਾ ਸਰੀਰ ਦਾ ਕੋਈ ਚਿੰਨ੍ਹ ਚੱਕਰ, ਉਹਦੇ ਸਰੀਰ ਦਾ ਕੋਈ ਭੇਖ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤ ਤੋਜ ਕਹੀਜੈ। ਇਸ ਤੁਕ ਦਾ ਉਚਾਰਨ ਦੁਬਾਰਾ ਫਿਰ ਕਰੀਏ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤ ਤੋਜ ਕਹੀਜੈ। ਅਚਲ ਮੂਰਤ, ਅਚਲ ਦਾ ਅਰਥ ਹੁੰਦਾ ਹੈ ਜੋ ਚਲਾਇਮਾਨ ਨਾ ਹੋਵੇ। ਵਾਹਿਗੁਰੂ ਜੀ ਦੀ ਮੂਰਤ, ਮੂਰਤ ਦਾ ਅਰਥ ਉਹਨਾਂ ਦੀ ਸ਼ਖਸੀਅਤ। ਪਰਮਾਤਮਾ ਕੋਈ ਮੂਰਤ ਨਹੀਂ, ਕੋਈ ਤਸਵੀਰ ਨਹੀਂ ਹੈ ਕਿਤੇ ਇੱਥੇ ਅਸੀਂ ਮੂਰਤ ਦਾ ਅਰਥ ਉਹ ਤਸਵੀਰ ਜਾਂ ਦੂਜੀ ਮੂਰਤੀ ਸਮਝ ਆਈਏ। ਇੱਥੇ ਮੂਰਤ ਦਾ ਅਰਥ ਕਰੀਏ ਵਾਹਿਗੁਰੂ ਜੀ ਦੀ ਪਰਸਨੈਲਿਟੀ, ਉਹਨਾਂ ਦੀ ਸ਼ਖਸੀਅਤ ਇਸ ਪ੍ਰਕਾਰ ਦੀ ਹੈ ਜਿਹੜੀ ਅਚਲ ਹੈ, ਜਿਹਨੇ ਕਦੇ ਚਲਾਇਮਾਨ ਨਹੀਂ ਹੋਣਾ, ਜਿਹਨੇ ਕਦੇ ਨਾਸ਼ ਨਹੀਂ ਹੋਣਾ। ਅਚਲ ਮੂਰਤ ਅਨਭਉ ਪ੍ਰਕਾਸ਼। ਅਨਭਉ ਪ੍ਰਕਾਸ਼ ਦਾ ਅਰਥ ਸਾਧ ਸੰਗਤ ਜਿਹੜਾ ਸੁਤੇ ਪ੍ਰਕਾਸ਼ ਹੈ, ਜਿਹਨੂੰ ਆਪਾਂ ਮੂਲ ਮੰਤਰ ਦੇ ਪਾਠ ਵਿੱਚੋਂ ਪੜ੍ਹਦੇ ਹਾਂ, ਸੈਭੰ ਸਵੈ ਪ੍ਰਕਾਸ਼, ਆਪਣੇ ਆਪੇ ਤੋਂ ਪ੍ਰਕਾਸ਼ਮਾਨ, ਜਿਹਨੂੰ ਕਿਸੇ ਦੇ ਕੋਲੋਂ ਤਾਕਤ ਲੈਣ ਦੀ ਲੋੜ ਨਹੀਂ, ਕਿਸੇ ਕੋਲੋਂ ਸਮਰੱਥਾ ਲੈਣ ਦੀ ਲੋੜ ਨਹੀਂ, ਉਹ ਸਵੈ ਪ੍ਰਕਾਸ਼ ਹੈ। ਅਨਭਉ ਪ੍ਰਕਾਸ਼ ਅਮਿਤ ਤੋਜ ਕਹੀਜੈ। ਸਾਧ ਸੰਗਤ ਅਮਿਤ ਤੋਜ ਜਿਹੜਾ ਸ਼ਬਦ ਹੈ ਇਹ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੈ, ਅਮਿਤ ਓਜ। ਅਮਿਤ ਅਲੱਗ ਸ਼ਬਦ ਹੈ, ਓਜ ਅਲੱਗ ਸ਼ਬਦ ਹੈ। ਅਮਿਤ ਦਾ ਅਰਥ ਹੈ ਜਿਹੜਾ ਮਿਣਿਆ ਨਾ ਜਾ ਸਕੇ, ਤੇ ਓਜ ਸ਼ਬਦ ਦਾ ਅਰਥ ਹੈ ਬਲ, ਤਾਕਤ। ਅਮਿਤ ਤੋਜ ਜਦੋਂ ਦੋਵੇਂ ਇਕੱਠੇ ਹੋ ਗਏ, ਅਮਿਤ ਅਤੇ ਓਜ ਦੋਵੇਂ ਇਕੱਠੇ ਹੋ ਕੇ ਬਣ ਗਿਆ ਅਮਿਤ ਤੋਜ, ਜਿਹਦਾ ਅਰਥ ਬਣਿਆ ਅਮਿਣਵਾ ਬਲ, ਅਮਿਣਵੀਂ ਤਾਕਤ। ਵਾਹਿਗੁਰੂ ਜੀ ਦੀ ਤਾਕਤ, ਉਹਦਾ ਬਲ ਮਿਣਿਆ ਨਹੀਂ ਜਾ ਸਕਦਾ। ਅਮਿਤ ਤੋਜ ਕਹੀਜੈ, ਉਹ ਏਡਾ ਬਲਸ਼ਾਲੀ ਹੈ ਜਿਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ। ਥੋੜਾ ਜਿਹਾ ਜ਼ੋਰ ਦੇ ਕੇ ਪੜਾਂਗੇ, ਅਮਿਤ ਤੋਜ, ਅੱਧਕ ਦਾ ਉਚਾਰਨ ਹੋਏਗਾ ਕਿਉਂਕਿ ਅਮਿਤ ਓਜ ਦੇ ਅਰਥਾਂ ਦੇ ਵਿੱਚ ਹੈ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤ ਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣੀਜੈ। ਕੋਟ ਦਾ ਅਰਥ ਸਾਧ ਸੰਗਤ ਹੋ ਗਿਆ ਕਰੋੜਾਂ, ਇੰਦਰ ਇੰਦਰਾਨ, ਇੰਦਰਾਂ ਦੇ ਸਿਰ ਤੇ ਵੀ ਇੰਦਰ। ਲੋਕੀ ਇੱਕ ਇੰਦਰ ਦੀ ਗੱਲ ਕਰਦੇ ਨੇ ਜਿਹਨੂੰ ਸਵਰਗ ਦਾ ਰਾਜਾ ਮੰਨਿਆ ਜਾਂਦਾ। ਵਾਹਿਗੁਰੂ ਜੀ ਐਸੀ ਤਾਕਤ ਵਾਲੇ ਨੇ, ਐਸੇ ਕਰੋੜਾਂ ਇੰਦਰਾਂ ਦੇ ਸਿਰ ਤੇ ਵੀ ਉਹਨਾਂ ਦੇ ਮਾਲਕ। ਉਹਨਾਂ ਦੀ ਕਾਇਨਾਤ ਵਿੱਚ ਪਤਾ ਨਹੀਂ ਕਿੰਨੇ ਇੰਦਰ ਨੇ। ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣੀਜੈ, ਉਹ ਸ਼ਾਹਾਂ ਦੇ ਸਿਰ ਤੇ ਵੀ ਸ਼ਾਹ ਹੈ। ਇਹਨੂੰ ਸਾਹ ਨਹੀਂ ਪੜਨਾ ਸਾਧ ਸੰਗਤ। ਸਾਹ ਦਾ ਅਰਥ ਹੁੰਦਾ ਸਵਾਸ। ਜਿਵੇਂ ਬਾਣੀ ਵਿੱਚ ਆਉਂਦਾ, ਕਰ ਬੰਦੇ ਤੋਂ ਬੰਦਗੀ ਜਿਚਰ ਘਟ ਮੈਂ ਸਾਹ। ਬੰਦੇ ਤੋਂ ਓਨੀ ਦੇਰ ਤੱਕ ਬੰਦਗੀ ਕਰਦਾ ਰਹਿ ਜਿੰਨੀ ਦੇਰ ਤੱਕ ਤੇਰੇ ਘਟ ਵਿੱਚ, ਤੇਰੇ ਸਰੀਰ ਵਿੱਚ ਸਾਹ ਨੇ, ਪ੍ਰਾਣ ਚੱਲਦੇ ਨੇ। ਸਾਹ ਅਲੱਗ ਸ਼ਬਦ ਹੈ ਤੇ ਸ਼ਾਹ ਅਲੱਗ ਸ਼ਬਦ ਹੈ। ਸ਼ਾਹ ਦਾ ਅਰਥ ਹੈ ਸ਼ਾਹੂਕਾਰ, ਜਾਂ ਸ਼ਾਹ ਦਾ ਅਰਥ ਬਾਦਸ਼ਾਹ ਵੀ ਬਣਦਾ ਹੈ, ਜਿਵੇਂ ਇੱਥੇ ਬਚਨ ਨੇ। ਸ਼ਾਹ ਸ਼ਾਹਾਨ ਗਣੀਜੈ, ਉਹ ਸ਼ਾਹਾਂ ਦੇ ਸਿਰ ਤੇ ਵੀ ਸ਼ਾਹ ਗਿਣਿਆ ਜਾਂਦਾ ਹੈ। ਭਾਵ ਕਿ ਜਿੰਨੇ ਵੀ ਸ਼ਾਹ ਨੇ, ਬਾਦਸ਼ਾਹ ਦੇ ਰਾਜੇ ਨੇ, ਉਹਦੇ ਥੱਲੇ ਨੇ, ਉਹ ਸ਼ਾਹਾਂ ਦੇ ਸਿਰ ਤੇ ਸ਼ਾਹ ਹੈ। ਗਣੀਜੈ, ਨਾਣੇ ਦੀ ਸਿਹਾਰੀ ਉੱਪਰ ਅੱਧਕ ਸਹਿਤ ਇਹਦਾ ਉਚਾਰਨ ਹੋਏਗਾ। ਉਹਦੇ ਤੋਂ ਅੱਗੇ ਬਚਨ ਨੇ, ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਉਚਾਰਨ ਵੱਲ ਫਿਰ ਧਿਆਨ ਦਈਏ। ਤ੍ਰਿਭਵਨ ਮਹੀਪ, ਤ੍ਰਿਭਵਨ ਜਿਵੇਂ ਪਹਿਲਾਂ ਆਪਾਂ ਸਮਝਿਆ, ਜਿਹੜਾ ਪੈਰ ਦੇ ਵਿੱਚ ਅੱਖਰ ਹੁੰਦਾ ਹੈ ਸਾਧ ਸੰਗਤ ਮਾਤਰਾ ਉਹਨੂੰ ਉਚਾਰਨ ਹੁੰਦੀ ਹੈ। ਜਿਵੇਂ ਇੱਥੇ ਤੱਤੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ ਤੇ ਸਿਹਾਰੀ ਜਿਹੜੀ ਹੈ ਉਹ ਰਾਰੇ ਦੇ ਉੱਪਰ ਉਚਾਰਨ ਹੋਏਗੀ, ਨਾ ਕਿ ਤੱਤੇ ਉੱਪਰ। ਉਚਾਰਨ ਹੋਏਗਾ ਤ੍ਰਿਭਵਨ। ਤ੍ਰਿਭਵਨ ਭਾਵ ਕਿ ਸਿਹਾਰੀ ਜਿਹੜੀ ਹੈ ਉਹ ਰਾਰੇ ਨੂੰ ਉਚਾਰਨ ਕੀਤੀ ਜਾਏਗੀ। ਤ੍ਰਿਭਵਨ ਮਹੀਪ, ਮਹੀਪ ਦਾ ਅਰਥ ਹੋ ਗਿਆ ਬਾਦਸ਼ਾਹ, ਰਾਜਾ। ਤ੍ਰਿਭਵਨ ਮਹੀਪ ਉਹ ਤਿੰਨਾਂ ਲੋਕਾਂ ਦਾ ਰਾਜਾ ਹੈ, ਭਾਵ ਕੁੱਲ ਦੁਨੀਆ ਦਾ ਬਾਦਸ਼ਾਹ ਹੈ। ਸੁਰ ਨਰ ਅਸੁਰ, ਸੁਰ ਦਾ ਅਰਥ ਹੋ ਗਿਆ ਦੇਵਤੇ, ਨਰ ਦਾ ਅਰਥ ਹੋ ਗਿਆ ਇਨਸਾਨ, ਤੇ ਸਾਧ ਸੰਗਤ ਅਸੁਰ ਸ਼ਬਦ ਦਾ ਅਰਥ ਹੋ ਗਿਆ ਰਾਖਸ਼ਸ। ਹਜ਼ੂਰ ਫਰਮਾਉਂਦੇ ਨੇ ਤ੍ਰਿਭਵਨ ਮਹੀਪ ਤਿੰਨਾਂ ਭਵਨਾਂ ਦਾ ਰਾਜਾ ਹੈ। ਉਹਦੇ ਤੋਂ ਬਾਅਦ ਅੱਗੇ ਬਚਨ ਨੇ ਸੁਰ ਨਰ ਅਸੁਰ, ਭਾਵੇਂ ਦੇਵਤੇ ਹੋਣ, ਇਨਸਾਨ ਆਮ ਲੋਕ ਹੋਣ ਤੇ ਭਾਵੇਂ ਅਸੁਰ ਰਾਖਸ਼ਸ ਹੋਣ, ਨੇਤ ਨੇਤ ਬਨ ਤ੍ਰਿਣ ਕਹਿਤ, ਉਹਨੂੰ ਸਾਰੇ ਕਹਿੰਦੇ ਨੇ ਨੇਤ ਨੇਤ।
ਨੇਤ ਦਾ ਅਰਥ ਹੋ ਗਿਆ ਨਾ ਇਤੀ, ਨਾ ਇਤੀ, ਜਿਹਦੇ ਵਰਗਾ ਕੋਈ ਹੋਰ ਨਹੀਂ। ਇਹ ਸਾਰੇ ਇੱਕ ਹੀ ਗੱਲ ਇੱਕ ਜ਼ੁਬਾਨ ਹੋ ਕੇ ਕਹਿ ਰਹੇ ਨੇ, ਭਾਵੇਂ ਦੇਵਤੇ ਨੇ, ਇਨਸਾਨ ਨੇ, ਰਾਖਸ਼ ਨੇ, ਜੰਗਲ ਨੇ, ਜੰਗਲਾਂ ਦੇ ਵੇਲ ਬੂਟੇ ਨੇ, ਸਾਰੇ ਇੱਕ ਜ਼ੁਬਾਨ ਹੋ ਕੇ ਕਹਿੰਦੇ ਨੇ ਵਾਹਿਗੁਰੂ ਜੀ ਤੁਹਾਡੇ ਵਰਗਾ ਕੋਈ ਨਹੀਂ, ਤੁਹਾਡੇ ਵਰਗਾ ਕੋਈ ਨਹੀਂ, ਤੁਹਾਡੇ ਵਰਗੇ ਤੁਸੀਂ ਹੀ ਹੋ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਫਿਰ ਅੱਗੇ ਬਚਨ ਨੇ ਤਵ ਸਰਬ ਨਾਮ। ਹੁਣ ਇੱਥੇ ਤੱਤਾ ਤੇ ਵਵਾ ਪੂਰਾ ਲੱਗਾ ਹੋਇਆ ਹੈ ਤੇ ਆਪਾਂ ਪੂਰੇ ਦਾ ਉਚਾਰਨ ਕਰਾਂਗੇ। ਤਵ ਸਰਬ ਨਾਮ, ਤੁਹਾਡੇ ਸਾਰੇ ਨਾਮ ਜਿਹੜੇ ਕਹੇ ਜਾਂਦੇ ਨੇ ਸਮਾਜ ਵਿੱਚ, ਕਥੈ ਕਵਨ, ਕੌਣ ਕਰ ਸਕਦਾ ਹੈ ਭਲਾ? ਤੁਹਾਡੇ ਇੰਨੇ ਨਾਮ ਨੇ ਕਿ ਅਸੀਂ ਕਹਿ ਨਹੀਂ ਸਕਦੇ, ਸਾਡੇ ਕਹਿਣ ਵਿੱਚ ਨਹੀਂ ਆ ਸਕਦੇ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਕਰਮ ਨਾਮ, ਅਸੀਂ ਤੁਹਾਡੇ ਕਰਮ ਨਾਮ ਕਹਿ ਸਕਦੇ ਹਾਂ। ਸਾਧ ਸੰਗਤ, ਕਰਮ ਨਾਮ ਦਾ ਅਰਥ ਹੁੰਦਾ ਹੈ ਜਿਹੜੇ ਵਾਹਿਗੁਰੂ ਜੀ ਦੇ ਕੰਮਾਂ ਵੱਲ ਵੇਖ ਕੇ ਰੱਖੇ ਹੋਏ ਨਾਮ। ਪਰਮਾਤਮਾ ਨੂੰ ਲੋਕਾਂ ਨੇ ਦਿਆਲੂ ਵੇਖਿਆ, ਉਹ ਦਇਆ ਕਰਦਾ ਹੈ, ਉਹਨੂੰ ਕਹਿਣਾ ਸ਼ੁਰੂ ਕਰ ਦਿੱਤਾ ਦਇਆਲ। ਜਿਵੇਂ ਬਾਣੀ ਵਿੱਚ ਆਉਂਦਾ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਵਾਹਿਗੁਰੂ ਜੀ ਨੂੰ ਲੋਕਾਂ ਨੇ ਵੇਖਿਆ ਕਿ ਉਹ ਸਾਡੇ ਪਾਪਾਂ ਨੂੰ ਖਿਮਾ ਕਰ ਦਿੰਦਾ ਹੈ, ਉਹਨੂੰ ਲੋਕਾਂ ਨੇ ਪਤਿਤ ਪਾਵਨ ਕਹਿਣਾ ਸ਼ੁਰੂ ਕਰ ਦਿੱਤਾ। ਸੋ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਵਾਹਿਗੁਰੂ ਜੀ ਤੁਹਾਡੇ ਇੰਨੇ ਨਾਮ ਨੇ, ਅਸੀਂ ਇਸ ਜ਼ੁਬਾਨ ਦੇ ਨਾਲ ਕਥਨ ਨਹੀਂ ਕਰ ਸਕਦੇ। ਤਵ ਸਰਬ ਨਾਮ, ਤੁਹਾਡੇ ਜਿੰਨੇ ਵੀ ਨਾਮ ਨੇ ਸਾਰੇ ਨਾਮ, ਕਥੈ ਕਵਨ, ਕੌਣ ਕਰ ਸਕਦਾ ਹੈ ਭਲਾ? ਕਰਮ ਨਾਮ ਵਰਨਤ ਸੁਮਤ, ਤੁਹਾਡੇ ਅਸੀਂ ਕਰਮ ਨਾਮ ਹੀ ਕਹਿ ਸਕਦੇ ਹਾਂ। ਸਾਧ ਸੰਗਤ, ਇੱਥੇ ਮਹਾਰਾਜ ਜੀ ਨੇ ਪਹਿਲਾ ਜੋ ਛੰਦ ਹੈ ਉਹਦੀ ਸੰਪੂਰਨਤਾ ਕੀਤੀ ਹੈ। ਇਹਦੇ ਤੋਂ ਅੱਗੇ ਸੱਚੇ ਪਾਤਸ਼ਾਹ ਜੀ ਨੇ ਫਿਰ ਜੋ ਪਰਮਾਤਮਾ ਦੇ ਕਰਮ ਨਾਮ ਨੇ ਉਹਨਾਂ ਦਾ ਜ਼ਿਕਰ ਕਰਨਾ ਸ਼ੁਰੂ ਕਰਨਾ ਹੈ। ਅਗਲੀ ਵਿਚਾਰ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਨ ਦਾ ਯਤਨ ਕਰਾਂਗੇ। ਜਿਨ੍ਹਾਂ ਸੰਗਤਾਂ ਨੇ ਵੀਡੀਓ ਨੂੰ ਵੇਖਿਆ, ਸੰਗਤਾਂ ਦਾ ਧੰਨਵਾਦ। ਬੇਨਤੀ ਹੈ ਅੱਗੇ ਤੋਂ ਅੱਗੇ ਆਪ ਜੀ ਵੀਡੀਓ ਨੂੰ ਸੰਗਤਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਇਹ ਜੋ ਬਾਣੀ ਦੀ ਵਿਚਾਰ ਹੈ ਇਹ ਵੱਧ ਤੋਂ ਵੱਧ ਸੰਗਤਾਂ ਇਹਦੇ ਤੋਂ ਲਾਹਾ ਪ੍ਰਾਪਤ ਕਰ ਸਕਣ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਅਗਲੀਆਂ ਵੀਡੀਓਜ਼ ਜਿਹੜੀਆਂ ਹਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਸਾਰੀ ਸੰਗਤ ਦਾ ਧੰਨਵਾਦ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਬੇਅੰਤ ਭੁੱਲਾਂ ਹੋਈਆਂ ਨੇ, ਭੁੱਲਾਂ ਦੀ ਆਪ ਜੀ ਨੇ ਖਿਮਾ ਬਖਸ਼ਣੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।